ਇਹ ਵਿਧਵਾ ਮਾਂ ਆਪਣੇ ਪੁੱਤ ਲਈ ਗੋਹਾਰ ਲਗਾ ਰਹੀ ਹੈ ਕਿ ਇਸਦੇ ਪੁੱਤ ਦੀ ਮਰਤਕ ਦੇ ਨੂੰ ਭਾਰਤ ਭੇਜਿਆ ਜਾਵੇ ਤਾਂ ਜੋ ਇਹ ਆਖਰੀ ਵਾਰ ਆਪਣੇ ਪੁੱਤ ਨੂੰ ਚੰਗੀ ਤਰ੍ਹਾਂ ਦੇਖ ਲਵੇ ਕਿਉਂਕਿ ਇਸ ਮਾਂ ਦੇ ਪੁੱਤ ਦਾ ਇੱਕ ਹਾਦਸੇ ਦੇ ਵਿੱਚ ਦਿਹਾਂਤ ਹੋ ਗਿਆ ਜਿਸ ਮਕਰੋਂ ਪਰਿਵਾਰ ਤੇ ਵਿੱਚ ਸੱਥਰ ਵਿੱਚ ਚੁੱਕਿਆ ਹੈ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਇੱਕ ਪਾਸੇ ਤਾਂ ਪਤੀ ਦੀ ਮੌਤ ਤੇ ਦੂਜੇ ਪਾਸੇ 31 ਸਾਲਾਂ ਜਵਾਨ ਪੁੱਤ ਦੀ ਮੌਤ ਨੇ ਇਸ ਮਾਂ ਦੇ ਉੱਪਰ ਦੁੱਖਾਂ ਦਾ ਪਹਾੜ ਤੋੜ ਕੇ ਰੱਖ ਦਿੱਤਾ ਹੈ। ਪੁੱਤ ਦੀ ਵਿਦੇਸ਼ ਦੇ ਵਿੱਚ ਮੌਤ ਹੋਈ ਹੈ ਤੇ ਮਾਂ ਲਗਾਤਾਰ ਗੁਹਾਰ ਲਗਾ ਰਹੀ ਹੈ ਕਿ ਮੈਨੂੰ ਮੇਰੇ ਪੁੱਤ ਨੂੰ ਦੇਖ ਲੈਣ ਦਿਓ ਆਖਰੀ ਵਾਰ। ਕੀ ਨਾਈ ਤੁਹਾਡਾ? ਇਨਰ ਜਰਨੈਲ ਸਿੰਘ। ਕੀ ਲੱਗਦੇ ਸੀ ਤੁਹਾਡੇ? ਇਹ ਮੇਰਾ ਵੱਡਾ ਬ੍ਰਦਰ ਸੀ। ਕਿੰਨੀ ਉਮਰ ਸੀ ਕਿੰਨਾ ਨੇ? 31 ਸਾਲ ਦਾ ਸੀ। ਕਿਹੜੀ ਕੰਟਰੀ ਵਿੱਚ? ਇਹ ਇਟਲੀ ਦੇ ਵਿੱਚ ਸ਼ਹਿਰ ਬਰੇਸ਼ੀਆ 'ਚ ਰਹਿੰਦਾ ਸੀ। ਕਿਹੜੇ ਕੰਮ ਕਰਦਾ? ਕੀ ਬਿਲਡਿੰਗ ਦਾ ਕੰਮ ਕਰਦਾ ਸੀ welding ਦੇ ਕੰਮ ਹਾਂਜੀ ਕਿਵੇਂ ਕਾਰਨ ਕੀ ਬਣਿਆ ਸਾਰਾ ਡੈਥ ਦਾ ਇਹ ਐਕਸੀਡੈਂਟ ਹੋਇਆ ਭਾਈ ਤੁਹਾਨੂੰ ਕਿਵੇਂ ਪਤਾ ਲੱਗਾ ਉਹਦੇ ਫਰੈਂਡ ਨੇ ਕਾਲ ਕੀਤਾ ਮੇਰੀ ਭਾਬੀ ਦਾ ਬ੍ਰਦਰ ਹੈ ਉਥੇ ਉਹਨਾਂ ਨੂੰ ਕਾਲ ਕਰਕੇ ਦੱਸਿਆ ਵੀ ਇਦਾਂ ਨਰਮਲ ਦਾ ਐਕਸੀਡੈਂਟ ਹੋ ਗਿਆ ਉਹ ਫਿਰ ਪਤਾ ਲੱਗਾ ਸਾਨੂੰ ਸਾਰਾ ਉਹਨੇ ਸਾਨੂੰ ਕਾਲ ਕੀਤੀ ਸੀ ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ ਦੱਸ ਇਹ 1 ਵੀਕ ਹੋ ਚੱਲਿਆ ਹੈ ਪਿਛਲੇ ਸੰਡੇ ਹੋਇਆ ਸੀ ਐਕਸੀਡੈਂਟ ਹੁਣ ਤੱਕ ਡੈੱਡ ਬੋਡੀ ਜਿਹੜੀ ਹੈ ਤੁਹਾਡੇ ਕੋਲ ਆਈ ਕਿ ਨਹੀਂ ਨਹੀਂ ਸਰ ਹਲੇ ਨਹੀਂ ਕੋਈ ਕੀ ਕਰਨ ਡੈੱਡ ਬੋਡੀ ਦਾ ਨਾਮ ਹੁੰਦਾ ਕਰਨ ਇਹ ਹੀ ਅਸੀਂ ਤਾਂ ਬਸ ਇਹੋ ਰਿਕੁਐਸਟ ਕਰਦੇ ਆ ਨਰੇਵੀ ਵੀਰਾਂ ਗਾੜੀ ਤੇ ਭਰ ਸਰਕਾਰ ਅੱਗੇ ਵੀ ਸਾਡੇ ਬ੍ਰਦਰ ਦੀ ਜਿਹੜੀ ਬੋਡੀ ਆ ਉਹ ਜਲਦ ਜਲਦ ਤੇ ਇੰਡੀਆ ਭੇਜੀ ਜਾਵੇ ਤਾਂ ਕਿ ਜੋ ਵੀ ਉਹਦਾ ਪਰਿਵਾਰ ਆ ਸਾਰਾ ਉਹਨੂੰ ਵੇਖ ਕੇ ਆਪਣਾ ਆਪਣੇ ਹੱਥੀ ਸਾਰੇ ਕੰਮ ਕਰ ਲੈਣਾ ਤੁਹਾਡੇ ਬ੍ਰਦਰ ਦੀ ਮੈਰਿਜੀ ਸੀ ਹਾਂਜੀ ਉਹਨਾਂ ਦਾ ਇੱਕ ਬੇਟਾ ਆ 5 ਸਾਲ ਦਾ ਪਿੱਛੇ ਉਹਦੀ ਇੱਕ ਵਾਈਫ ਆ ਸੁਣਨ ਦੇ ਚਾਰੇ ਉਹਨਾਂ ਦੇ ਪਿਤਾ ਜੀ ਦਾ ਵਿਦੇਸ਼ ਹਾਂ ਤੇ ਜਿਹੜਾ ਥੋੜਾ ਟਾਈਮ ਪਹਿਲੇ ਹੋਇਆ ਸੀਗਾ ਹਾਂਜੀ ਸਾਡੇ ਪਿਤਾ ਜੀ ਦਾ ਦਿਹਾਂਤ ਨੂੰ 9 ਸਾਲ ਹੋ ਜਾਣੇ ਆ ਤੇ ਬਸ ਸਾਰਾ ਘਰ ਇਹਦੇ ਸਿਰ ਤੇ ਹੀ ਜੋ ਵੀ ਕਮਾਉਂਦਾ ਸੀ ਇਹੋ ਹੀ ਕਮਾਉਂਦਾ ਸੀ ਜੋ ਰੋਜੀ ਰੋਟੀ ਖਾਂਦੇ ਸੀ ਇਹਦੇ ਸਿਰ ਤੇ ਸਾਰੀ ਕਿੰਨੇ ਟਾਈਮ ਤੋਂ ਵੇਚ ਕੇ ਬਾਹਰ 3 ਸਾਲ ਹੋ ਜਾਣੇ ਆ ਕੀ ਮੰਗ ਕੀ ਹੈ ਹੁਣ ਤੁਹਾਡੀ ਇਸ ਤੋਂ ਮੰਗ ਬਸ ਇਹੀ ਹੈ ਨਰਾਈ ਵੀਰਾਂ ਗਾੜੀ ਤੇ ਪੰਜਾਬ ਸਰਕਾਰ ਅੱਗੇ ਵੀ ਉਹਦੀ ਡੈੱਡ ਬੋਡੀ ਜਲਦੀ ਜਲਦੀ ਸਾਡੇ ਘਰ ਭੇਜੀ ਜਾਵੇ ਤੇ ਜਿਹੜੀ ਸਾਡੀ ਮੱਤ ਕੀਤੀ ਜਾਵੇ ਉਹ ਤਾਂ ਆਪਣਿਆਂ ਨੂੰ ਦੇਸ਼ ਵਿੱਚ ਭੇਜਿਆ ਹੀ ਕਮਾਈ ਕਰਨ ਵਾਸਤੇ ਹਨ ਨੀ ਪਤਾ ਉੱਥੇ ਇਹਦਾ ਨਾ ਕੀ ਵਾਪਰਿਆ ਕੀ ਨਹੀਂ ਵਾਪਰਿਆ ਹਾਂ ਤੇ ਫੋਨ ਹੀ ਆਇਆ ਇਹ ਦਾ ਐਕਸੀਡੈਂਟ ਹੋ ਗਿਆ ਵਾ ਉੱਧਰ ਅਸੀਂ ਜਿਉਣੀ ਹੋਰ ਅਪੀਲ ਕਰਦੇ ਆਂ ਕਿ ਸਾਡੀ ਹੈਲਪ ਕਰੋ ਸਾਡੀ ਬੱਚੇ ਦੀ ਬੋਡੀ ਜਿਹੜੀ ਇੰਡੀਆ ਭੇਜੀ ਜਾਵੇ ਮੈਂ ਇੱਕ ਵਾਰ ਆਪਣੇ ਕਿੰਨਾ ਟਾਈਮ ਹੋ ਗਿਆ ਠੀਕ ਹੀ ਲੈਣ ਨੂੰ ਐਕਸੀਡੈਂਟ 17 ਤਰੀਕ ਦਾ ਹੋਇਆ ਵਾ ਅਜੇ ਤੱਕ ਡੈੱਡ ਬੋਡੀ ਜਿਹੜੀ ਤੁਹਾਡੇ ਇਥੇ ਇੰਡੀਆ ਚ ਚਾਹੀਏ। ਇੰਡੀਆ ਨਹੀਂ ਆਈ। ਅਸੀਂ ਇਹ ਅਪੀਲ ਕਰਦੇ ਹਾਂ ਸਾਡੀ ਹੈਲਪ ਕਰੋਗੇ ਤਾਂ ਕਿ ਤਨਾ। ਇੰਡੀਆ ਕਿਉਂ ਨਹੀਂ ਆਈ ਇਸ ਚੀਜ਼ ਦੀ ਆਪਣਾ ਪੜਤਾਲ ਕੀਤੀ ਤੁਸੀਂ ਇੰਡੀਆ ਦੇ ਵਿੱਚ ਡੈੱਡ ਬੋਡੀ ਕਿਉਂ ਨਹੀਂ ਆਈ? ਹਾਂਜੀ ਅਸੀਂ ਉਥੇ ਗੁਰਦੁਆਰੇ ਸੰਸਥਾ ਵਾਲਿਆਂ ਨਾਲ ਕੀਤੀ ਗੱਲ। ਲੋਕ ਕਹਿੰਦੇ ਅਸੀਂ ਤੁਹਾਡੀ ਹੈਲਪ ਕਰਾਂਗੇ, ਇੰਡੀਆ ਭੇਜਾਂਗੇ ਪਰ ਹਾਲੇ ਤੱਕ ਸਾਨੂੰ ਟਾਈਮ ਲੱਗੂਗਾ ਥੋੜਾ। ਕਿੰਨੇ ਬੱਚੇ ਤੁਹਾਡੇ? ਦੋ ਬੱਚੇ, ਇੱਕ ਦੋ ਘਾਕੀ, ਇੱਕ ਗੁੱਡੀ।